ਬੱਚੇ ਦਾ ਜੇ ਬਾਪ ਮਰ ਗਿਆ, ਉਹਨੂੰ ਜਿੰਨੀਆਂ ਮਰਜ਼ੀ ਤੁਸੀਂ ਦੁੱਧ ਧੁੱਪ ਜਾਓ, ਜਿੰਨੇ ਮਰਜ਼ੀ ਤੁਸੀਂ ਸੋਨੇ ਦੇ ਬਣ ਕੇ ਵਿਖਾ ਦਿਓ, ਉਹ ਕਿਵੇਂ ਤੁਹਾਡੀ ਪੁਲਿਸ ਦੇ ਉੱਤੇ, ਕਿਵੇਂ ਤੁਹਾਡੀ ਸਰਕਾਰ ਤੇ ਯਕੀਨ ਕਰ ਲੂਗਾ ਵੀ ਪੁਲਿਸ ਲੋਕਾਂ ਦੀ ਸੇਵਾ ਲਈ ਆ? ਉਹ ਤਾਂ ਘਰ ਉਜਾੜਤਾ, ਪੁਲਿਸ ਤਾਂ ਉਹਨਾਂ ਵਾਸਤੇ ਕਾ.ਤਲ ਬਣ ਗਈ। ਜਿਹੜੀ ਪੁਲਿਸ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੀ ਆ, ਉਹ ਰਾਤ ਨੂੰ ਡੱਕੀ ਹੁੰਦੀ ਆ ਸ਼ਰਾਬ ਦੇ ਨਾਲ। ਤੁਸੀਂ ਡੋਪ ਟੈਸਟ ਕਰਾ ਲਓ, 95-96% ਪੁਲਿਸ ਰਾਤ ਨੂੰ ਸ਼ਰਾਬ ਪੀਂਦੀ ਹੈ, ਦਿਨੇ ਫੀਮ ਖਾਂਦੀ ਆ, ਤੇ ਕਿੰਨੇ ਮੁਲਾਜ਼ਮ ਚਿੱਟਾ ਲਾਉਂਦੇ ਨੇ। ਮੰਨ ਲਓ ਨਰਿੰਦਰਦੀਪ ਦੋਸ਼ੀ ਵੀ ਆ, ਤਾਂ ਟੌਰਚਰ ਕਰਨ ਦਾ ਹੱਕ ਕਿਹਨੇ ਦੇ ਦਿੱਤਾ? ਉਹ ਦੋਸ਼ੀ, ਉਹਦੀ ਚਾਰਜ ਸ਼ੀਟ ਬਣਾਓ, ਉਹਨੂੰ ਕੋਰਟ 'ਤੇ ਭੇਜੋ, ਕੋਰਟ ਫੈਸਲਾ ਕਰੂਗੀ ਨਾ। ਤੁਸੀਂ ਆਪੇ ਜੱਜ ਕਿਵੇਂ ਬਣ ਗਏ? ਜੱਜ ਬਣਨ ਤੋਂ ਬਾਅਦ ਵੀ ਤੁਹਾਨੂੰ ਤਸ਼ੱਦਦ ਕਰਨ ਦਾ ਹੱਕ ਕਿਹਨੇ ਦੇ ਦਿੱਤਾ? ਕਿਹੜਾ ਬੰਦਾ ਚੁੱਕਣਾ, ਕਿਹਨੂੰ ਛੱਡਣਾ, ਕਿਹੜਾ ਪੈਸੇ ਲੈ ਕੇ ਛੱਡਣਾ, ਕਿਹਦੇ ਤੇ ਪਰਚਾ ਪਾਉਣਾ, ਕਿਹਦਾ ਐਨਕਾਊਂਟਰ ਕਰਨਾ, ਕਿਹਨੂੰ ਜੇਲ੍ਹ ਭੇਜਣਾ, ਇਹ ਸਾਰੇ ਦਾ ਸਾਰਾ ਐਸਐਸਪੀ ਦੀ ਅਗਵਾਈ ਦੇ ਵਿੱਚ ਹੁੰਦਾ। ਸੋ ਤੁਸੀਂ ਸੀਆਈਏ ਇੰਚਾਰਜ ਛੱਡੋ, ਇਹਦਾ ਸਾਰਾ ਐਸਐਸਪੀ ਦੇ ਧਿਆਨ 'ਚ ਹੈ। ਜੇਕਰ ਬਠਿੰਡੇ ਦੇ ਐਸਐਸਪੀ ਉਹ ਤੇ ਕਾਰਵਾਈ ਨਹੀਂ ਕਰ ਰਹੇ, ਤੇ ਇਹਦਾ ਮਤਲਬ ਫਿਰ ਉਹ ਡਰ ਹੈ ਨਾ ਉਹਨੂੰ ਵੀ ਜੇ ਮੈਂ ਤੇ ਕਾਰਵਾਈ ਕਰੂ ਤੇ ਬੋਲੂਗਾ ਵੀ ਤੁਸੀਂ ਤਾਂ ਵਿੱਚ ਨਾਲ ਹੋ। ਕਹਿਣ ਨੂੰ ਕਈ ਵਾਰੀ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਭਾਈ ਆ। ਕਾਹਦੇ ਭਾਈ ਹੋ ਯਾਰ ਤੁਸੀਂ ਸਾਡੇ? ਭਾਈ ਤਾਂ ਉਹ ਹੁੰਦਾ ਜਿਹੜਾ ਭਰਾ ਦਾ ਜਿਹੜਾ ਦੁੱਖ ਵੰਡਾਵੇ। ਤੁਸੀਂ ਤਾਂ ਸ਼ਰੀਕ, ਜਿਹੜਾ ਕੋਈ ਭਰਾ ਭਰਾ ਨੂੰ ਕਤਲ ਕਰਦਾ, ਉਹ ਸ਼ਰੀਕ ਤੇ ਕਾਤਲ ਬਣ ਜਾਂਦਾ। ਤੁਸੀਂ ਸਾਡੇ ਕਾਤਲ ਬਣੇ ਹੋਏ ਆ।
ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਬਠਿੰਡਾ ਦੇ ਵਿੱਚ ਵੱਡਾ ਇਕੱਠ ਹੋਇਆ ਆ। ਮੇਰੇ ਨਾਲ ਕਿਸਾਨ ਆਗੂ ਅਵਤਾਰ ਮਹਿਮਾ ਹੋਣਗੇ, ਗੱਲਬਾਤ ਕਰਾਂਗੇ। ਮਹਿਮਾ ਸਾਹਿਬ, ਕਿਵੇਂ ਦੇਖਦੇ ਹੋ ਪੁਲਿਸ ਦੀ ਕਸਟਡੀ ਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਣੀ? ਇਲਜ਼ਾਮ ਇਨਸਾਫ ਪਸੰਦ ਜਥੇਬੰਦੀਆਂ ਦੇ, ਇਨਸਾਫ ਪਸੰਦ ਲੋਕਾਂ ਦੇ ਪਰਿਵਾਰ ਦੇ ਇਹੀ ਨੇ ਕਿ ਪੁਲਿਸ ਨੇ ਤਸ਼ੱਦਦ ਇੰਨਾ ਕੀਤਾ ਕਿ ਉਹਨਾਂ ਦਾ ਸੁਪੁੱਤਰ ਝੱਲ ਜਿਹੜਾ ਹੈਗਾ ਉਹ ਨਹੀਂ ਸਕਿਆ। ਕਿਵੇਂ ਦੇਖਦੇ ਹੋ ਹਾਲੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਾ ਹੋਣੀ? ਕੀ ਪੁਲਿਸ ਨੂੰ ਆਪਣੇ ਮੁਲਾਜ਼ਮਾਂ ਦਾ ਨਹੀਂ ਪਤਾ ਹੈ ਕਿ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਕਿੱਥੇ ਨੇ? ਪੁਲਿਸ ਨੂੰ ਉਹਨਾਂ ਦਾ ਨਹੀਂ ਪਤਾ ਜੋ ਪਰਚੇ ਦੇ ਵਿੱਚ ਨਾਮਜ਼ਦ ਨੇ ਕਿੱਥੇ ਨੇ?
ਦੇਖੋ, ਪੁਲਿਸ ਨੂੰ ਤੇ ਸਰਕਾਰ ਨੂੰ ਸਾਰਾ ਪਤਾ ਹੁੰਦਾ, ਔਰ ਜਦੋਂ ਕੋਈ ਤਸ਼ੱਦਦ ਹੁੰਦਾ, ਜਿਵੇਂ ਹੁਣ ਕਹਿੰਦੇ ਨੇ ਕਿ ਅਸੀਂ ਯੁੱਧ ਚਲਾ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ। ਅਸਲ 'ਚ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਲੋਕਾਂ ਵਿਰੁੱਧ ਹੈ ਕਿ ਲੋਕਾਂ ਨੂੰ ਲੁੱਟਿਆ, ਕੁੱਟਿਆ ਤੇ ਉਜਾੜਿਆ ਕਿਵੇਂ ਜਾਵੇ। ਤੁਸੀਂ ਦੇਖੋ, 10 ਸਾਲ ਪੰਜਾਬ ਨੇ ਕਹਿਰ ਪੰਜਾਬ ਦੇ ਉੱਤੇ ਢਾਇਆ ਗਿਆ, 1984 ਤੋਂ ਲੈ ਕੇ 94 95 ਤੱਕ। ਕਿੰਨੇ ਨੌਜਵਾਨ ਇਦਾਂ ਹੀ ਘਰਾਂ 'ਚੋਂ ਚੁੱਕ ਕੇ ਮਾਰੇ ਗਏ, ਸਕੂਲਾਂ ਦੇ ਵਿੱਚੋਂ ਮੁੰਡੇ ਚੁੱਕੇ ਗਏ ਜਿਹੜੇ ਹਜੇ ਦਾੜ੍ਹੀਆਂ ਤੱਕ ਨਹੀਂ ਸੀ ਉੱਗੀਆਂ ਜਿਨ੍ਹਾਂ ਦੇ, ਕਾਲਜਾਂ 'ਚੋਂ ਚੁੱਕੇ ਗਏ, ਖੇਤੀ ਕੰਮ ਕਰਨ ਗਏ ਲੋਕ ਚੁੱਕੇ ਗਏ, ਉਹਨਾਂ ਦੇ ਐਨਕਾਊਂਟਰ ਬਣਾਏ ਗਏ, ਉਹਨਾਂ ਦੇ ਮੁਕਾਬਲੇ ਬਣਾਏ ਗਏ ਤੇ ਫੀਤੀਆਂ ਲਵਾਈਆਂ ਗਈਆਂ। ਬਿਲਕੁਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਅੱਜ ਤੁਸੀਂ ਦੇਖੋ ਪੰਜਾਬ ਪੁਲਿਸ ਦੀਆਂ ਵੈਬਸਾਈਟਾਂ ਤੇ ਜਾਂ ਸੋਸ਼ਲ ਪੇਜਾਂ ਦੇ ਉੱਤੇ ਇੱਕ ਸਿਪਾਹੀ ਤੋਂ ਲੈ ਕੇ ਵੱਡੇ ਅਫਸਰਾਂ ਤੱਕ ਇਨਾਮ ਦਿੱਤੇ ਜਾ ਰਹੇ ਨੇ। ਕਾਹਦੇ ਇਨਾਮ ਦਿੱਤੇ ਜਾ ਰਹੇ ਨੇ? ਲੋਕ ਤੇ ਤ੍ਰਾਹਿ ਤ੍ਰਾਹਿ ਕਰ ਰਹੇ ਨੇ, ਲੋਕਾਂ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਨਸ਼ਿਆਂ ਵਿਰੁੱਧ ਕਹਿੰਦੇ ਯੁੱਧ ਆ, ਤੇ ਨਸ਼ਿਆਂ ਦੇ ਯੁੱਧ ਦੇ ਵਿੱਚ ਵਿੱਚ ਵੱਡੇ ਵੱਡੇ ਟਾਰਗੇਟ ਦੇ ਕੇ ਇਹਨਾਂ ਤੋਂ ਪਰਚੇ ਜਿਹੜੇ ਕਰਾਏ ਜਾ ਰਹੇ ਆ। ਹਰੇਕ ਆਮ ਖਾਸ ਗਰੀਬ ਦਾ ਦੋ ਤਰ੍ਹਾਂ ਨਾਲ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਈ ਵਾਰੀ ਕਹਿੰਦੇ ਨੇ ਵੀ ਗਰੀਬ ਤੇ ਹੁੰਦਾ, ਕਈ ਵਾਰੀ ਕਹਿੰਦੇ ਅਮੀਰ ਤੇ, ਪਰ ਪੰਜਾਬ ਅੰਦਰ ਦੋ ਤਰੀਕਿਆਂ ਨਾਲ ਹੋ ਰਿਹਾ।
ਜਿਹੜੇ ਘਰਾਂ ਦੇ ਥੋੜਾ ਜਿਹਾ ਸਰਦੇ ਪੁੱਜਦੇ ਆ, ਚੰਗੀ ਰੋਟੀ ਖਾਂਦੇ ਆ ਜਾਂ ਚੰਗੇ ਪੈਸੇ ਚਾਰ ਕਮਾ ਲੈਂਦੇ ਮਿਹਨਤ ਦੇ, ਜਾਂ ਤੇ ਉਹਨਾਂ ਨੂੰ ਚੁੱਕਿਆ ਜਾ ਰਿਹਾ ਜਾਂ ਗਰੀਬਾਂ ਨੂੰ ਚੁੱਕਿਆ ਜਾ ਰਿਹਾ। ਜਿਹੜੇ ਥੋੜੇ ਪੈਸੇ ਨੂੰ ਤਾਂ ਚੁੱਕਿਆ ਜਾ ਰਿਹਾ ਵੀ ਇਹਨਾਂ ਕੋਲੋਂ ਕਮਾਈ ਕਿਵੇਂ ਕਰਨੀ ਹੈ, ਕਿਉਂਕਿ ਪੁਲਿਸ ਦਾ ਜਿਹੜਾ ਕਰੰਟ ਲਾਉਣਾ ਇਹ ਦਹਿਸ਼ਤ ਹੈ ਵੀ ਪੁਲਿਸ ਤਾਂ ਐ ਬੰਦੇ ਮਾਰ ਦਿੰਦੀ ਆ, ਪੁਲਿਸ ਤਾਂ ਐ ਕੁੱਟਦੀ ਆ। ਇਹ ਚੁੱਕਣਾ ਵੀ ਪੈਸੇ ਲਏ ਜਾ ਸਕਣ, ਪਰਚੇ ਦਾ ਡਰ ਪਾ ਕੇ ਮੋਟੀ ਕਮਾਈ ਕੀਤੀ ਜਾ ਸਕੇ, ਮੋਟੀ ਲੁੱਟ ਕੀਤੀ ਜਾ ਸਕੇ। ਤੇ ਗਰੀਬਾਂ ਨੂੰ ਚੁੱਕਣਾ ਵੀ ਉਹਨਾਂ ਦੇ ਪਿੱਛੇ ਵਿਚਾਰਿਆਂ ਪਿੱਛੇ ਕੋਈ ਸਪੋਰਟ ਨਹੀਂ ਹੁੰਦੀ, ਦਿਹਾੜੀਦਾਰ ਬੰਦੇ ਜਾਂ ਛੋਟੇ-ਮੋਟੇ ਕ੍ਰਾਈਮਾਂ 'ਚ ਇਨਵੋਲਵ ਹੁੰਦੇ ਨੇ, ਉਹਨਾਂ ਨੂੰ ਚੁੱਕ ਕੇ ਜਾਂ ਤਾਂ ਉਹਨਾਂ ਦੇ ਵੱਡੇ ਪਰਚੇ ਪਾ ਦੇਣੇ ਜਾਂ ਐਨਕਾਊਂਟਰ ਕਰਦੇ ਨੇ, ਉਹਦੇ ਨਾਂ ਤੇ ਮੋਢਿਆਂ ਤੇ ਫੀਤੀਆਂ ਲਵਾਈਆਂ ਜਾਂਦੀਆਂ, ਜਿਹੜੀਆਂ ਫੀਤੀਆਂ ਨਾਲ ਅੱਜ ਪੁਲਿਸ ਦੇ ਪੇਜ ਭਰੇ ਪਏ ਨੇ ਵੀ ਫਲਾਣੇ ਨੇ ਇੰਨਾ ਕੰਮ ਕੀਤਾ, ਇੰਨੇ ਪਰਚੇ ਕੀਤੇ, ਉਹਨੇ ਇੰਨੇ ਬੰਦਿਆਂ ਨੂੰ ਐਨਕਾਊਂਟਰ ਕੀਤੇ, ਉਹਨੇ ਇੰਨੇ ਬੰਦਿਆਂ ਨੂੰ ਜੇਲ੍ਹ ਭੇਜਿਆ। ਸੋ ਇਹ ਜਿਹੜਾ ਯੁੱਧ ਚਲਾਇਆ ਜਾ ਰਿਹਾ ਨਸ਼ਿਆਂ ਵਿਰੁੱਧ, ਇਹਦਾ ਸਾਰਾ ਪੁਲਿਸ ਨੂੰ ਪਤਾ, ਪਰ ਜਿਹੜੀ ਤੁਹਾਡਾ ਸਵਾਲ ਹੈ ਵੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਜਦੋਂ ਸਟੇਟ ਕਹੇ ਕਿ ਅਸੀਂ ਇੰਨੇ ਹਜ਼ਾਰ ਏਕੜ ਜ਼ਮੀਨ ਖੋਹਣੀ ਹੈ, ਅਸੀਂ ਇੰਨੀਆਂ ਥਾਵਾਂ ਤੇ ਬੁਲਡੋਜ਼ਰ ਚਲਾ ਕੇ ਉਹ ਜ਼ਮੀਨ ਛੁਡਾ ਲੈਣੀ ਹੈ, ਕਿਉਂਕਿ ਪੰਜਾਬ ਦੋ ਹੀ ਚੀਜ਼ਾਂ ਦਾ ਨਾਂ ਹੈ, ਪਾਣੀ ਪਲੱਸ ਜ਼ਮੀਨ। ਤਾਂ ਪੰਜਾਬ ਦਾ ਪਾਣੀ ਖੋਹਣਾ, ਪੰਜਾਬ ਦੀ ਜ਼ਮੀਨ ਖੋਹਣੀ ਆ, ਤਾਂ ਕਿਹਦੇ ਰਾਹੀਂ ਖੋਹੀ ਜਾਣੀ ਆ? ਪੁਲਿਸ ਦੇ ਰਾਹੀਂ। ਤੇ ਜਦੋਂ ਪੁਲਿਸ ਨੂੰ ਇਸ ਕੰਮ ਲਈ ਤਿਆਰ ਕੀਤਾ ਹੋਇਆ ਵੀ ਖੋਹਣਾ, ਲੋਕਾਂ ਨੂੰ ਮਾਰਨਾ, ਤਾਂ ਉਹਦੇ 'ਚ ਫਿਰ ਵਗਦੀ ਗੰਗਾ 'ਚ ਹੋਰ ਕੋਈ ਹੱਥ ਧੋਂਦਾ, ਪੁਲਿਸ ਵੀ ਧੋਂਦੀ ਆ। ਤੇ ਜਦੋਂ ਪੁਲਿਸ ਪੈਸੇ ਦੇ ਚੱਕਰ ਤੇ ਨੌਜਵਾਨਾਂ ਨੂੰ ਚੁੱਕ ਲੈਂਦੀ ਆ ਤੇ ਬੇਤਹਾਸ਼ਾ ਕੁੱਟ ਦਿੰਦੀ ਆ, ਜਦੋਂ ਇਸ ਗੱਲ ਲਈ ਮਨਾਉਣ ਲਈ ਵੀ 10 ਪੈਸੇ ਦਿੰਨਾ ਕਿ ਜੇਲ੍ਹ ਜਾਣਾ ਕਿ ਪਰਚਾ ਪਵਾ ਦਈਏ, ਜਦੋਂ ਇੱਕ ਸੱਚਾ ਬੰਦਾ ਜਿਹਨੇ ਕੁਝ ਕੀਤਾ ਨਹੀਂ ਉਹ ਇਸ ਗੱਲ ਤੇ ਅੜਦਾ ਵੀ ਮੈਂ ਕੀ ਕੀਤਾ, ਤਾਂ ਫਿਰ ਹੋਰ ਤਸ਼ੱਦਦ ਕਰਦੇ ਨੇ। ਉਸ ਤਸ਼ੱਦਦ ਅੰਦਰ ਇਹ ਤਸ਼ੱਦਦ ਉਦੋਂ ਕਰਦੇ ਜਦੋਂ ਪੁਲਿਸ ਨੇ ਖੁਦ ਨਸ਼ਾ ਕੀਤਾ ਹੁੰਦਾ। ਜਿਹੜੀ ਪੁਲਿਸ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੀ ਆ, ਉਹ ਰਾਤ ਨੂੰ ਡੱਕੀ ਹੁੰਦੀ ਆ ਸ਼ਰਾਬ ਦੇ ਨਾਲ। ਤੁਸੀਂ ਡੋਪ ਟੈਸਟ ਕਰਾ ਲਓ, 95-96% ਪੁਲਿਸ ਰਾਤ ਨੂੰ ਸ਼ਰਾਬ ਪੀਂਦੀ ਆ, ਦਿਨੇ ਫੀਮ ਖਾਂਦੀ ਆ, ਤੇ ਕਿੰਨੇ ਮੁਲਾਜ਼ਮ ਚਿੱਟਾ ਲਾਉਂਦੇ ਨੇ। ਉਹ ਜਿਹੜੇ ਖੁਦ ਨਸ਼ੇ 'ਚ ਗਰਸੇ ਨੇ ਉਹ ਤਸ਼ੱਦਦ ਕਰਦੇ ਨੇ। ਜਦੋਂ ਕੋਈ ਨਰਿੰਦਰ ਦੀਪ ਵਰਗਾ ਨੌਜਵਾਨ ਮਰ ਜਾਂਦਾ ਤਾਂ ਫਿਰ ਇਹ ਇਸ ਕਰਕੇ ਕਾਰਵਾਈ ਨਹੀਂ ਕਰਦੇ, ਇਸ ਕਰਕੇ ਨਹੀਂ ਪਤਾ ਨਹੀਂ ਹੁੰਦਾ, ਸਭ ਪਤਾ ਹੁੰਦਾ। ਪਰ ਉਹ ਕਹਿੰਦੇ ਜਦੋਂ ਅਸੀਂ ਪੁਲਿਸ ਤੋਂ ਦੂਜੇ ਕੰਮ ਕਰਾਉਣੇ ਨੇ, ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ, ਜਿਉਂਦ ਜਾਣਾ ਆ, ਭਾਰਤਮਾਲਾ ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਉੱਥੇ ਵੀ ਆ ਜਾਂਦੇ, ਉੱਥੇ ਵੀ ਆ ਜਾਂਦੇ, ਜਦੋਂ ਜ਼ਮੀਨਾਂ ਖੋਹਣੀਆਂ ਤਾਂ ਫਿਰ ਉਹ ਕਹਿੰਦੇ ਜਦੋਂ ਅਸੀਂ ਆਪਣੇ ਪੁਲਿਸ ਵਾਲਿਆਂ ਤੇ, ਸਿਪਾਹੀਆਂ ਤੇ, ਡੀਐਸਪੀਆਂ ਤੇ, ਐਸਐਚਓ ਤੇ ਕਾਰਵਾਈ ਕਰਦੇ ਆ, ਇਹਦੇ ਨਾਲ ਪੁਲਿਸ ਦਾ ਜਿਹੜਾ ਮੋਰਾਲ ਉਹ ਡਾਊਨ ਹੁੰਦਾ। ਇਸ ਕਰਕੇ ਇਹ ਚਾਹੇ ਕਿਸੇ ਨੂੰ ਮਾਰ ਦੇਣ, ਕੁੱਟ ਲੈਣ, ਲੁੱਟ ਲੈਣ, ਇਹਨਾਂ ਤੇ ਅਸੀਂ ਕਾਰਵਾਈ ਨਹੀਂ ਕਰ ਸਕਦੇ।
ਕੀ ਤਸਵੀਰ ਫਿਰ ਕੀ ਜਾਂਦੀ ਆ? ਜਿਵੇਂ ਹੁਣ ਇਹ ਪਰਿਵਾਰ ਵੀ ਕਹਿੰਦਾ ਕਿ ਸਾਡਾ 5 ਸਾਲ ਦਾ ਬੱਚਾ ਆ, ਉਹਦੇ ਮਨ ਦੇ ਵਿੱਚ ਵੀ ਹੁਣ ਜੇ ਪੁਲਿਸ ਮੁਲਾਜ਼ਮ ਨੂੰ ਕਿਸੇ ਨੂੰ ਦੇਖਦਾ ਆ ਤਾਂ ਉਹਦੇ ਮਨ ਦੇ ਵਿੱਚ ਵੀ ਇਹ ਤਸਵੀਰ ਜਾਂਦੀ ਆ ਕਿ ਉਹ ਇਹ ਪੁੱਛਦਾ ਕਿ ਜੈਸਾ ਮੇਰੇ ਪਾਪਾ ਨਾਲ ਕੀਤਾ ਕਿਤੇ ਵੈਸਾ ਪੁਲਿਸ ਵਾਲੇ ਮੇਰੇ ਨਾਲ ਤਾਂ ਨਹੀਂ ਕਰਨਗੇ, ਕਿਤੇ ਮੈਨੂੰ ਤਾਂ ਨਹੀਂ ਵੈਸਾ ਕਰੰਟ ਲਾ ਦੇਣਗੇ।
ਦੇਖੋ,
ਕਹਿੰਦੇ ਇਹ ਤਸਵੀਰ ਉਹਦੇ ਜਵਾਕ ਦੇ ਮਨ ਦੇ ਵਿੱਚ ਬਣੀ ਹੋਈ ਆ।
ਜਿਹੜੀ ਪੁਲਿਸ ਆ ਜਾਂ ਸੱਤਾ, ਇਹ ਹਮੇਸ਼ਾ ਜ਼ੁਲਮ ਦਾ ਜਿਹੜਾ ਚਿੰਨ੍ਹ ਬਣ ਕੇ ਰਹੀ ਹੈ। ਕਹਿਣ ਨੂੰ ਕਈ ਵਾਰੀ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਭਾਈ ਆ, ਕਾਹਦੇ ਭਾਈ ਹੋ ਯਾਰ ਤੁਸੀਂ ਸਾਡੇ?
ਭਾਈ ਤਾਂ ਉਹ ਹੁੰਦਾ ਜਿਹੜਾ ਭਰਾ ਦਾ ਜਿਹੜਾ ਦੁੱਖ ਵੰਡਾਵੇ। ਤੁਸੀਂ ਤਾਂ ਸ਼ਰੀਕ, ਜਿਹੜਾ ਕੋਈ ਭਰਾ ਭਰਾ ਨੂੰ ਕਤਲ ਕਰਦਾ, ਉਹ ਸ਼ਰੀਕ ਤੇ ਕਾਤਲ ਬਣ ਜਾਂਦਾ। ਤੁਸੀਂ ਸਾਡੇ ਕਾਤਲ ਬਣੇ ਹੋਏ ਆ। ਇਹ ਪੰਜਾਬ ਦੀ ਪੁਲਿਸ ਸਿਰਫ ਹੁਣ ਨਹੀਂ, ਜਦੋਂ ਅਫਗਾਨੀ ਤੇ ਤੁਰਕ ਆਉਂਦੇ ਸੀ ਉਦੋਂ ਵੀ ਪੰਜਾਬ ਦੀ ਜਿਹੜੇ ਪੁਲਿਸ ਸੀ ਉਹ ਪੰਜਾਬੀਆਂ ਤੇ ਕਹਿਰ ਢਾਉਂਦੀ ਸੀ। ਜਦੋਂ ਅੰਗਰੇਜ਼ ਸੀ, ਕਿੰਨੇ ਕੁ ਬੰਦੇ ਇੰਗਲੈਂਡ ਤੋਂ ਆਏ ਜਾਂ ਯੂਰਪ ਤੋਂ ਆਏ, ਜਦੋਂ ਛੱਡ ਕੇ ਗਏ 30 ਕਰੋੜ ਭਾਰਤੀਆਂ ਨੂੰ, ਤਾਂ ਕਿੰਨੇ ਕੁ ਲੱਖਾਂ ਤੋਂ ਲੱਖ ਤੋਂ ਵੀ ਘੱਟ ਬੰਦੇ ਸੀ। ਉਦੋਂ ਪੁਲਿਸ 'ਚ ਕੌਣ ਸੀ? ਸਾਡੇ ਹੀ ਲੋਕ। ਸਾਡੇ ਭਗਤ ਸਿੰਘ ਹੋਣਾਂ ਨੂੰ, ਸਰਾਭਿਆਂ ਨੂੰ, ਗਦਰੀ ਬਾਬੇ ਨੂੰ ਸਾਡੇ ਹੀ ਇੱਥੋਂ ਦੀ ਪੁਲਿਸ ਕੁੱਟੀ ਗਈ, ਉਦੋਂ ਵੀ ਮਾਰੀ ਗਈ। ਅੱਜ ਜਿਹੜੀ ਪੁਲਿਸ ਹੈ, ਕਹਿਣ ਨੂੰ ਸਾਡੇ ਪਿੰਡਾਂ 'ਚ ਭਰਤੀ ਹੈ, ਪਰ ਹੱਥ ਠੋਕਾ ਕਿਹਦੀ ਬਣੀ ਹੋਈ ਹੈ? ਸਰਕਾਰ ਦੀ, ਤੇ ਸਰਕਾਰ ਕਾਰਪੋਰੇਟ ਦੀ। ਤੋਂ ਇਹ ਜਿਹੜਾ ਸਟੇਟ ਦਾ ਵੀ ਜਿਹੜਾ ਲੋਕਾਂ ਤੇ ਜੇਕਰ ਰਾਜ ਕਰਨਾ ਤਾਂ ਦਹਿਸ਼ਤ ਪਾ ਕੇ ਰਾਜ ਕਰਨਾ। ਸੋ ਉਹ ਦਹਿਸ਼ਤ ਨਰਿੰਦਰਦੀਪ ਦੇ ਕਤਲ ਵਾਂਗ ਪੈਂਦਾ। ਤਾਂ ਜਿਹੜੇ ਬੱਚੇ ਦਾ ਤੁਸੀਂ ਗੱਲ ਕਰ ਰਹੇ ਹੋ, ਬੱਚੇ ਦਾ ਜੇ ਬਾਪ ਮਰ ਗਿਆ, ਉਹਨੂੰ ਜਿੰਨੀਆਂ ਮਰਜ਼ੀ ਤੁਸੀਂ ਦੁੱਧ ਧੁੱਪ ਜਾਓ, ਜਿੰਨੇ ਮਰਜ਼ੀ ਤੁਸੀਂ ਸੋਨੇ ਦੇ ਬਣ ਕੇ ਵਿਖਾ ਦਿਓ, ਉਹ ਕਿਵੇਂ ਤੁਹਾਡੀ ਪੁਲਿਸ ਦੇ ਉੱਤੇ, ਕਿਵੇਂ ਤੁਹਾਡੀ ਸਰਕਾਰ ਤੇ ਯਕੀਨ ਕਰ ਲੂਗਾ ਵੀ ਪੁਲਿਸ ਲੋਕਾਂ ਦੀ ਸੇਵਾ ਲਈ ਆ? ਉਹ ਤਾਂ ਘਰ ਉਜਾੜਤਾ, ਪੁਲਿਸ ਤਾਂ ਉਹਨਾਂ ਵਾਸਤੇ ਕਾਤਲ ਬਣ ਗਈ, ਸਦਾ ਵਾਸਤੇ ਕਤਲ। ਜਦੋਂ ਪੁਲਿਸ ਨੂੰ ਵੇਖਣਗੇ ਤਾਂ ਵੇਖ ਕੇ ਤੇ ਛੋਟੇ ਬੱਚੇ ਦੇ ਮਨ 'ਚ ਡਰ ਆਉਣਾ ਹੀ ਆ। ਇਹ ਨਹੀਂ ਪਤਾ ਉਹਨੂੰ, ਇਹ ਵੀ ਨਹੀਂ ਪਤਾ ਮਾਰਿਆ ਕਿਹਨੇ ਆ, ਪਰ ਜਦੋਂ ਖਾਕੀ ਵਰਦੀ ਵੇਖੂਗਾ ਉਹਦੇ ਸਾਹਮਣੇ ਵੀ ਆਹ ਮੇਰੇ ਬਾਪ ਦੇ ਕਾਤਲ ਘੁੰਮ ਰਹੇ ਆ, ਮੇਰੇ ਬਾਪ ਦੇ ਕਾਤਲ ਘੁੰਮ ਰਹੇ ਨਾ, ਮੇਰੇ ਬਾਪ ਨੂੰ ਕਰੰਟ ਲਾ ਕੇ ਮਾਰਿਆ, ਉਹਦੇ ਅੰਦਰ ਕਿੰਨਾ ਗੁੱਸਾ ਜਿਹੜਾ ਸਟੇਟ ਦੇ ਖਿਲਾਫ ਆਊਗਾ ਜਾਂ ਪੁਲਿਸ ਦੇ ਖਿਲਾਫ ਆਊਗਾ। ਤਾਂ ਉਹ ਕਿਤੇ ਨਾ ਕਿਤੇ ਜੇਕਰ ਇਨਸਾਫ ਨਾ ਮਿਲਿਆ ਤਾਂ ਉਹ ਬੱਚੇ ਕੱਲ ਨੂੰ ਉਹ ਆਪ ਜਦੋਂ ਵੱਡਾ ਹੋਊਗਾ, ਉਹਦੇ ਅੰਦਰ ਗੁੱਸਾ ਆਊਗਾ, ਉਹ ਸਟੇਟ ਦੇ ਖਿਲਾਫ ਉਹ ਗੁੱਸੇ ਨੂੰ ਕਿਸੇ ਹੋਰ ਤਰੀਕੇ ਵੀ ਜ਼ਾਹਰ ਕਰ ਸਕਦਾ, ਯਾਨੀ ਉਹਨੂੰ ਵੀ ਗਲਤ ਕਦਮ ਚੁੱਕਣ ਵਾਲੇ ਪਾਸੇ ਧੱਕਿਆ ਜਾ ਸਕਦਾ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀ ਪੁਲਸੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਅੱਗੇ ਤੋਂ ਅਜਿਹਾ ਨਾ ਹੋਵੇ, ਨੱਥ ਪਾਉਣੀ ਚਾਹੀਦੀ ਹੈ ਪੁਲਿਸ ਨੂੰ। ਡੀਜੀਪੀ ਪੰਜਾਬ ਜਾਂ ਗ੍ਰਹਿ ਵਿਭਾਗ ਜਿਹੜਾ ਹੈਗਾ ਉਹ ਪੰਜਾਬ ਦੀ ਪੁਲਿਸ ਨੂੰ ਨੱਥ ਪਾਵੇ ਔਰ ਲੋਕਾਂ ਦੇ ਉੱਤੇ ਤਸ਼ੱਦਦ ਕਰਨਾ ਬੰਦ ਕੀਤਾ ਜਾਵੇ।
ਪਰਿਵਾਰ ਇਹ ਵੀ ਜਿਹੜਾ ਜ਼ਾਹਰ ਕਰ ਰਿਹਾ, ਪਰਿਵਾਰ ਇਹ ਆਖ ਰਿਹਾ ਹੈਗਾ ਕਿ ਜਿਹੜੇ ਇੰਚਾਰਜ ਨੇ, ਸੀਆਈਏ ਇੰਚਾਰਜ, ਉਹਨਾਂ ਦਾ ਨਾਮ ਹਾਲੇ ਤੱਕ ਕਿਉਂ ਨਹੀਂ? ਤੁਹਾਨੂੰ ਲੱਗਦਾ ਕਿ ਸੀਆਈਏ ਇੰਚਾਰਜ ਦੀ ਨਿਗਰਾਨੀ ਤੋਂ ਬਿਨਾਂ ਹੀ ਐਸਾ ਕੁਝ ਹੋ ਗਿਆ, ਇੱਕ ਨੌਜਵਾਨ ਤੇ ਤਸ਼ੱਦਦ ਢਾਇਆ ਗਿਆ, ਨੌਜਵਾਨ ਤੇ ਇੰਨਾ ਤਸ਼ੱਦਦ ਢਾਇਆ ਗਿਆ ਕਿ ਉਹਦੀ ਡੈਥ ਹੋ ਗਈ ਤੇ ਸੀਆਈਏ ਇੰਚਾਰਜ ਨੂੰ ਪਤਾ ਤੱਕ ਨਾ ਹੋਵੇ ਕਿ ਐਸਾ ਕੁਝ ਹੋ ਰਿਹਾ?
ਦੇਖੋ, ਕੱਲਾ ਸੀਆਈਏ ਇੰਚਾਰਜ ਨਹੀਂ, ਸੀਆਈਏ ਜਿਹੜਾ ਹੁੰਦਾ ਉਹ ਸਿੱਧਾ ਐਸਐਸਪੀ ਦੇ ਅਧੀਨ ਹੁੰਦਾ ਤੇ ਸੀਆਈਏ ਦੇ ਵਿੱਚ ਕੌਣ ਬੰਦਾ ਕਦੋਂ ਆਇਆ ਕਦੋਂ ਗਿਆ ਸਾਰਾ ਐਸਐਸਪੀ ਦੇ ਧਿਆਨ 'ਚ ਹੁੰਦਾ। ਉਹ ਕੱਲਾ ਸੀਆਈਏ ਨਹੀਂ, ਐਸਐਸਪੀ ਬਠਿੰਡਾ ਪਲੱਸ ਜਿੰਨੇ ਸੀਨੀਅਰ ਅਧਿਕਾਰੀ ਨੇ, ਐਸਐਸਪੀ ਡੀ ਜਿਹੜਾ ਐਸਪੀਡੀ ਹੁੰਦਾ, ਡਿਟੈਕਟਿਵ ਹੁੰਦਾ ਜਿਹੜਾ, ਉਹ ਵੀ ਉਹਦੀ ਅਗਵਾਈ ਦੇ ਵਿੱਚ ਹੁੰਦਾ ਔਰ ਸੀਆਈਏ ਸਟਾਫ ਦਾ ਜਿਹੜਾ ਮੁਖੀ ਹੁੰਦਾ, ਸਾਰੇ ਦੀ ਇੱਕ ਪੂਰਾ ਤੈਅਸ਼ੁਦਾ ਇੱਕ ਕਮੇਟੀ ਹੁੰਦੀ ਵੀ ਕਿਹੜਾ ਬੰਦਾ ਚੁੱਕਣਾ, ਕਿਹਨੂੰ ਛੱਡਣਾ, ਕਿਹੜਾ ਪੈਸੇ ਲੈ ਕੇ ਛੱਡਣਾ, ਕਿਹਦੇ ਤੇ ਪਰਚਾ ਪਾਉਣਾ, ਕਿਹਦਾ ਐਨਕਾਊਂਟਰ ਕਰਨਾ, ਕਿਹਨੂੰ ਜੇਲ੍ਹ ਭੇਜਣਾ, ਇਹ ਸਾਰੇ ਦਾ ਸਾਰਾ ਐਸਐਸਪੀ ਦੀ ਅਗਵਾਈ ਦੇ ਵਿੱਚ ਹੁੰਦਾ। ਸੋ ਤੁਸੀਂ ਸੀਆਈਏ ਇੰਚਾਰਜ ਛੱਡੋ, ਇਹਦਾ ਸਾਰਾ ਐਸਐਸਪੀ ਦੇ ਧਿਆਨ 'ਚ ਹੈ। ਔਰ ਜੇਕਰ ਐਸਐਸਪੀ ਉੱਤੇ ਕਾਰਵਾਈ ਨਹੀਂ ਕਰ ਰਹੇ, ਜੇਕਰ ਬਠਿੰਡੇ ਦੇ ਐਸਐਸਪੀ ਉਹ ਤੇ ਕਾਰਵਾਈ ਨਹੀਂ ਕਰ ਰਹੇ, ਤੇ ਇਹਦਾ ਮਤਲਬ ਫਿਰ ਉਹ ਡਰ ਹੈ ਨਾ ਉਹਨੂੰ ਵੀ ਜੇ ਮੈਂ ਤੇ ਕਾਰਵਾਈ ਕਰੂ ਤੇ ਬੋਲੂਗਾ ਵੀ ਤੁਸੀਂ ਤਾਂ ਵਿੱਚ ਨਾਲ ਹੋ, ਤੁਸੀਂ ਵੀ ਤਾਂ ਵਿੱਚ ਨਾਲ ਹੋ। ਇਸ ਕਰਕੇ ਆਪਣੇ ਪਾਲੇ ਤੋਂ ਡਰਦੇ ਹੋਏ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰ ਇਹ ਜਾਣਦੇ ਨਹੀਂ ਪੰਜਾਬ ਦਾ ਇਤਿਹਾਸ ਹੈ, ਪੰਜਾਬ ਦੇ ਲੋਕ ਜਦੋਂ ਆਪਣੇ ਲਈ ਇਨਸਾਫ ਲਈ ਲੜਦੇ ਨੇ ਤਾਂ ਜਿੰਨਾ ਤੁਸੀਂ ਡਿਲੇ ਕਰੋਗੇ ਓਨਾ ਇਹ ਕਾਫਲਾ ਵੱਡਾ ਹੁੰਦਾ ਜਾਊਗਾ, ਓਨਾ ਜ਼ਿਆਦਾ ਸਮੱਸਿਆ ਤੁਹਾਡੇ ਲਈ ਵੱਧਦੀ ਜਾਊਗੀ। ਚੰਗੀ ਗੱਲ ਹੈ ਕਿ ਪਰਿਵਾਰ ਦੇ ਜ਼ਖਮਾਂ ਤੇ ਮੱਲਮ ਲਾਓ। ਉਹ ਜਿਹੜਾ ਵੀ ਜਿਹੜੇ ਜਿਹਨਾਂ ਦੇ ਨਾਂ ਲਿਖਾਏ ਨੇ, ਜਿਹੜੇ ਦੋਸ਼ੀ ਨੇ, ਜਿਹੜੇ ਉੱਥੇ ਮੌਕੇ ਤੇ ਹਾਜ਼ਰ ਨੇ, ਜਿਨ੍ਹਾਂ ਨੇ ਕਰੰਟ ਲਾ ਕੇ ਮਾਰਿਆ, ਜਿਹੜਾ ਥਾਣੇ ਦਾ ਮੁਖੀ ਆ ਉਸ ਦਾ, ਉਸ CAI ਦਾ ਜਿਹੜਾ ਮੁਖੀ ਆ, ਉਸ ਇੰਚਾਰਜ ਆ, ਉਹ ਤੇ ਪਰਚਾ ਕਰਕੇ ਦੂਜਿਆਂ ਨੂੰ ਵੀ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜੋ, ਪਰਿਵਾਰ ਨੂੰ ਮੁਆਵਜ਼ਾ ਦਿਓ, ਮੁੜ ਵਸੇਬੇ ਲਈ ਉਹਦੇ ਲਈ ਕਰੋ ਕੁਛ, ਤਾਂ ਕਿ ਉਹਦੇ ਜ਼ਖਮ, ਉਹਦਾ ਬੱਚਾ, ਜਿਹੜੀ ਮਾਂ ਦਾ ਪੁੱਤ ਮਰ ਗਿਆ, ਜਿਹੜੀ ਪਤਨੀ ਆ ਉਹਦੀ, ਉਹਦਾ ਘਰ ਵਾਲਾ ਚਲਾ ਗਿਆ, ਉਹਦੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਉਹਨਾਂ ਦੇ ਨਰਿੰਦਰਦੀਪ ਕਦੇ ਨਹੀਂ ਮਿਲਣਾ, ਪਰ ਉਹਨਾਂ ਦੇ ਜ਼ਖਮਾਂ ਤੇ ਮੱਲਮ ਲਾ ਕੇ ਹੀ ਉਹਨਾਂ ਨੂੰ ਜਿਹੜਾ ਥੋੜਾ ਜਿਹਾ ਠੰਡਕ ਪਹੁੰਚਾਈ ਜਾ ਸਕਦੀ।
ਜਿਵੇਂ ਇਸ ਦੇ ਜਦੋਂ ਪਿਛੋਕੜ ਤੇ ਝਾਤ ਮਾਰਦੇ ਤਾਂ ਪਿਛੋਕੜ ਇਹ ਆ ਕਿ ਬਹੁਤ ਚੰਗਾ ਆਈਲੈਟਸ ਟ੍ਰੇਨਰ ਸੀਗਾ। ਕਈ DSP, ਕਈ SSP ਜਿਨ੍ਹਾਂ ਦੇ ਬੱਚੇ ਇਹਦੇ ਤੋਂ ਟ੍ਰੇਨਿੰਗ ਲਈ ਤੇ ਆਪਣੇ ਭਵਿੱਖ ਸਵਾਰਨ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਚਲੇ ਗਏ। ਜੋ ਗਗਨਦੀਪ ਮੁੰਡਾ ਨਾਲ ਫੜਿਆ ਗਿਆ ਸੀ, ਉਹ ਇਹ ਕਹਿੰਦਾ ਹੈ ਕਿ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਚਿੱਟਾ ਲੈ ਕੇ ਆਓ, ਚਿੱਟੇ ਦੇ ਦੋਸ਼ ਦੇ ਵਿੱਚ ਸਾਨੂੰ ਫੜਿਆ ਗਿਆ, ਸਾਡੇ ਤੇ ਤਸ਼ੱਦਦ ਹੋਇਆ। ਲੱਗਦਾ ਕਿ ਇੰਨਾ ਪੜ੍ਹਿਆ ਲਿਖਿਆ ਵੈਲ ਐਜੂਕੇਟਡ ਬੰਦਾ ਐਸੇ ਕੰਮ ਦੇ ਵਿੱਚ ਜਾਂ ਐਸੇ ਕਾਰਜ ਦੇ ਵਿੱਚ ਹੋ ਸਕਦਾ ਕਿ ਉਹ, ਕਿਉਂਕਿ ਉਹ ਤਾਂ ਲੋਕਾਂ ਨੂੰ ਹੋਰਨਾਂ ਨੂੰ ਵੀ ਆਪਦੀ ਜ਼ਿੰਦਗੀ ਸੁਧਾਰਨ ਦੇ ਲਈ ਜਿਹੜੇ ਪ੍ਰੇਰਨਾ ਦਿੰਦਾ ਸੀ, ਬੜੀ ਥਾਂ ਤੇ ਕਾਉਂਸਲਿੰਗ ਕਰਦਾ ਸੀ, ਉਹ ਐਸਾ ਕੁਝ ਕਰ ਸਕਦਾ ਹੈ?
ਮੈਂ ਕਹਿੰਦਾ ਜੱਸ, ਜਿਹੜਾ ਜੇ ਕੋਈ ਬੰਦਾ ਚਿੱਟੇ ਦੇ ਵਿੱਚ ਹੋਵੇ ਵੀ ਦੋਸ਼ੀ, ਜਿੰਨੀ ਅੱਜ ਟੈਕਨੋਲੋਜੀ ਆ, ਤੁਹਾਡੇ ਮੋਬਾਈਲ ਤੋਂ ਕਿਹਨੂੰ ਫੋਨ ਗਿਆ, ਕਿਹਨੂੰ ਆਇਆ, ਤੁਹਾਡੇ WhatsApp ਤੋਂ ਕਿੱਥੇ ਕਾਲ ਗਈ, ਤੁਹਾਡੇ ਖਾਤਿਆਂ 'ਚ ਪੈਸੇ ਟਰਾਂਸਫਰ ਹੋਏ, ਤੁਹਾਡੇ ਮੋਬਾਈਲ ਦੀ ਲੋਕੇਸ਼ਨ ਰੋਜ਼ ਕਿੱਥੇ ਜਾਂਦੀ ਆ, ਤੁਹਾਡੀ ਗੱਡੀ ਕਿਹੜੇ ਮੋੜ ਤੋਂ ਕਿਹੜੇ ਚੌਂਕ ਤੋਂ, ਥਾਂ ਥਾਂ ਕੈਮਰੇ ਲੱਗਣੇ, ਕਿੱਧਰ ਲੈਂਦੀ ਆ, ਟਰੇਸ ਕਰਕੇ ਬਕਾਇਦਾ ਉਹਦੀ ਕਰਕੇ ਫੜਿਆ ਜਾ ਸਕਦਾ। ਪਰ ਮੰਨ ਲਓ ਨਰਿੰਦਰਦੀਪ ਦੋਸ਼ੀ ਵੀ ਆ, ਤਾਂ ਟੌਰਚਰ ਕਰਨ ਦਾ ਹੱਕ ਕਿਹਨੇ ਦੇ ਦਿੱਤਾ? ਉਹ ਦੋਸ਼ੀ, ਉਹਦੀ ਚਾਰਜ ਸ਼ੀਟ ਬਣਾਓ, ਉਹਨੂੰ ਕੋਰਟ 'ਚ ਭੇਜੋ, ਕੋਰਟ ਫੈਸਲਾ ਕਰੂਗੀ ਨਾ। ਤੁਸੀਂ ਆਪੇ ਜੱਜ ਕਿਵੇਂ ਬਣ ਗਏ? ਜੱਜ ਬਣਨ ਤੋਂ ਬਾਅਦ ਵੀ ਤੁਹਾਨੂੰ ਤਸ਼ੱਦਦ ਕਰਨ ਦਾ ਹੱਕ ਕਿਹਨੇ ਦੇਤਾ? ਸਵਾਲ ਇਹੀ ਹੈ ਵੀ ਪੁਲਿਸ ਸਿਰਫ ਆਪਣਾ, ਪੁਲਿਸ ਦਾ ਕੰਮ ਆ ਦੋਸ਼ੀ ਨੂੰ ਫੜਨਾ ਤੇ ਉਹਦੀ ਚਾਰਜ ਸ਼ੀਟ ਬਣਾ ਕੇ ਅਦਾਲਤ ਤੇ ਪੇਸ਼ ਕਰਨੀ। ਅਦਾਲਤ ਨੇ ਸਬੂਤਾਂ ਦੇ ਆਧਾਰ ਤੇ ਉਹਦੀ ਸਾਰੀ ਦੋਸ਼ੀ ਦਾ ਵੀ ਪੱਖ ਸੁਣਨਾ ਔਰ ਉਹਦੇ ਪੱਖ ਸੁਣਨ ਤੋਂ ਬਾਅਦ ਸਬੂਤਾਂ ਦੇ ਆਧਾਰ ਤੇ ਫੈਸਲਾ ਅਦਾਲਤ ਨੇ ਕਰਨਾ। ਸੋ ਜਿਵੇਂ ਖਾਲਿਸਤਾਨ ਮੂਵਮੈਂਟ ਵੇਲੇ ਜਾਂ ਖਾੜਕੂ ਦੌਰ ਵੇਲੇ ਤੁਸੀਂ ਆਪੇ ਹੀ ਸਾਰਾ ਕੁਝ ਵਕੀਲ ਜੱਜ ਬਣ ਗਏ ਹੋ ਤੇ ਜਲਾਦ ਵੀ ਬਣ ਗਏ ਹੋ, ਉਹੀ ਦੌਰ ਅੱਜ ਚੱਲ ਰਿਹਾ। ਅੱਜ ਤੁਸੀਂ ਇਹ ਸਾਰਾ ਕੁਝ ਹੋ, ਤੁਸੀਂ ਬੰਦਾ ਫੜੋਗੇ, ਤੁਸੀਂ ਉਹਦੇ ਬਾਰੇ ਜੋ ਜੀ ਆਇਆ ਬੋਲੋਗੇ, ਤੁਸੀਂ ਉਹਨੂੰ ਸਜ਼ਾ ਦਿਓਗੇ, ਤੇ ਜੇਕਰ ਉਹਦੀ ਦਿੱਤੀ ਹੋਈ ਸਜ਼ਾ ਦੇ ਲੋਕ ਸੰਤੁਸ਼ਟ ਨਹੀਂ, ਲੋਕਾਂ ਨੂੰ ਲੱਗਦਾ ਗਲਤ ਹੋਇਆ, ਤਾਂ ਉਹਨੂੰ ਦਬਾਉਣ ਲਈ ਜਿਹੜਾ ਸਰਕਾਰ ਨੇ ਕੰਮ ਕਰਨਾ ਹੁੰਦਾ ਵੀ ਇਹਨੂੰ ਕਿਵੇਂ ਸੈੱਟ ਕੀਤਾ ਜੋ, ਉਹ ਵੀ ਤੁਸੀਂ ਕਰੋਗੇ, ਉਹਦੇ ਬਿਆਨ ਵੀ ਤੁਸੀਂ ਦਿਓਗੇ। ਉਹ ਪਿਛਲੇ ਸਮੇਂ 'ਚ ਆਪਾਂ ਵੇਖਿਆ, ਚਾਹੇ ਉਹ ਮਨਦੀਪ ਸਿੱਧੂ ਜਿਹੜਾ ਰਿਟਾਇਰ ਹੋ ਗਿਆ ਉਹਦੀ ਗੱਲ ਹੋਵੇ ਜਾਂ ਇਹਨਾਂ ਦੀ ਗੱਲ ਹੋਵੇ। ਤੇ ਪੰਜਾਬ ਪੁਲਿਸ ਨੂੰ ਇੰਨੀ ਕੁ ਖੁੱਲ੍ਹ ਦੇ ਰੱਖੀ ਆ ਵੀ ਉਹਨੂੰ ਟਾਰਗੇਟ ਤੇ ਸੈੱਟ ਕਰਦਾ, ਇੰਨੇ ਪਰਚੇ ਕਰੋ, ਇੰਨੇ ਲੋਕ ਜੇਲ੍ਹਾਂ 'ਚ ਸੁੱਟੋ ਤੇ ਇੰਨੇ ਲੋਕਾਂ ਤੋਂ ਪੈਸੇ ਜਿਹੜੇ ਉਗਰਾਹ ਕੇ ਜੇਬ ਦੇ ਵਿੱਚ ਪਾਓ। ਇਹੀ ਨਸ਼ਿਆਂ ਵਿਰੁੱਧ ਯੁੱਧ ਹੈ, ਇਹੀ ਲੋਕਾਂ ਵਿਰੁੱਧ ਯੁੱਧ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਕਿਸਾਨ ਆਗੂ ਅਵਤਾਰ ਮਹਿਮਾ ਹੋਰੀ ਮੇਰੇ ਨਾਲ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।